ਪੰਜਾਬ ਦੇ ਵਿੱਚ 7ਵੇਂ ਗੇੜ ਦੀਆਂ ਚੋਣਾਂ ਹੋ ਰਹੀਆਂ ਨੇ। ਇਹਨਾਂ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਲੋਕ ਸਵੇਰ ਤੋਂ ਹੀ ਵੋਟਾਂ ਪਾਉਣ ਦੇ ਲਈ ਪਹੁੰਚ ਰਹੇ ਨੇ। ਸਵੇਰੇ 6 ਵਜੇ ਤੋਂ ਹੀ ਲੋਕਾਂ ਵੱਲੋਂ ਬੂਥਾਂ ਦੇ ਬਾਹਰ ਜਿਹੜਾ ਹੈ ਉਹ ਜਾ ਕੇ ਵੋਟ ਪਾਉਣ ਦੇ ਇੰਤਜ਼ਾਰ ਕੀਤੇ ਜਾ ਰਹੇ ਸੀਗੇ। ਸਵੇਰ ਤੋਂ ਹੀ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਉਹ ਅਸੀਂ ਜਲੰਧਰ ਤੋਂ ਦਿਖਾ ਰਹੇ ਹਾਂ। ਇਸ ਵਕਤ ਅਸੀਂ ਜਲੰਧਰ ਦੇ ਵਿੱਚ ਹੀ ਹਾਂ ਤੇ ਖਾਸ ਤਸਵੀਰ, ਕਿਉਂਕਿ 6:03 ਹੋ ਗਏ ਨੇ ਤੇ ਕੁਝ ਹੀ ਸਮੇਂ ਦੇ ਵਿੱਚ ਜਿਹੜਾ ਹੈਗਾ ਹੈ ਉਹ ਸਾਰੀ ਪ੍ਰਕਿਰਿਆ ਜਿਹੜੀ ਹੈ ਉਹ ਬੰਦ ਹੋ ਜਾਵੇਗੀ ਅਤੇ ਈਵੀਐਮ ਮਸ਼ੀਨਾਂ ਨੂੰ ਜਿਹੜਾ ਹੈਗਾ ਹੈ ਉਹ ਬੂਥਾਂ ਤੋਂ ਬਾਹਰ ਲਿਆਇਆ ਜਾਵੇਗਾ ਅਤੇ ਇਹਨਾਂ ਨੂੰ ਸਟਰੋਂਗ ਰੂਮ ਦੇ ਵਿੱਚ ਲਿਜਾ ਕੇ ਜਿਹੜਾ ਹੈ ਉਹ ਰੱਖਿਆ ਜਾਵੇਗਾ। ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਪੂਰੇ ਦਿਨ ਦੇ ਵਿੱਚ ਜਿਹੜਾ ਹੈਗਾ ਹੈ ਉਹ VOTING process ਕੀ ਰਿਹਾ, ਪੂਰੇ ਦਿਨ ਦੇ ਵਿੱਚ ਵੋਟਾਂ ਕਿਵੇਂ ਪਈਆਂ, ਉਸ ਬਾਰੇ ਮੈਂ ਤੁਹਾਨੂੰ ਜ਼ਰੂਰ ਦੱਸ ਦੇਣਾ ਚਾਹੁੰਦਾ ਵਾਂ। 11 ਵਜੇ ਤੱਕ ਜਿਹੜਾ ਹੈਗਾ ਹੈ ਉਹ 24.59% ਜਿਹੜੀ ਹੈ ਉਹ ਵੋਟ ਪਈ ਸੀਗੀ। ਉਸ ਤੋਂ ਬਾਅਦ ਜਿਹੜਾ ਹੈਗਾ ਹੈ ਉਹ ਸਿੱਧੇ ਹੀ ਜਾ ਕੇ ਤੁਸੀਂ ਗੱਲ ਕਰੋ 1 ਵਜੇ ਜਿਹੜਾ ਹੈਗਾ ਉਹ 37.95% ਵੋਟ ਪਈ ਤੇ ਬਾਅਦ ਦੇ ਵਿੱਚ ਕਿਉਂਕਿ 11 ਵਜੇ ਤੱਕ ਲੋਕ ਘਰੋਂ ਨਿਕਲ ਗਏ ਸੀਗੇ, 11 ਵਜੇ ਤੱਕ ਲੋਕਾਂ ਨੇ ਜਿਹੜਾ ਹੈਗਾ ਉਹ ਭਾਰੀ ਤਰੀਕੇ ਦੇ ਨਾਲ ਵੋਟਾਂ ਪਾਈਆਂ ਅਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਹੀ ਗਰਮੀ ਵੱਧਦੀ ਗਈ, ਉਂਝ ਉਂਝ ਲੋਕ ਜਿਹੜੇ ਨੇ ਉਹ ਘੱਟ ਆਣੇ ਸ਼ੁਰੂ ਹੋਏ ਅਤੇ ਵੋਟਾਂ ਜਿਹੜੀਆਂ ਨੇ ਉਹ ਘੱਟ ਪੈਣੀਆਂ ਸ਼ੁਰੂ ਹੋਏ, ਜਿਸ ਦੇ ਨਾਲ ਤੁਸੀਂ ਫਾਸਲਾ ਜ਼ਰੂਰ ਦੇਖ ਸਕਦੇ ਹੋ। ਜੋ ਸਵੇਰੇ 11 ਵਜੇ ਤੱਕ ਦਾ ਸਮਾਂ ਸੀਗਾ, ਉਸ ਟਾਈਮ ਦੇ ਵਿੱਚ 24.59% ਅਤੇ ਸਿੱਧਾ ਹੀ ਜਦੋਂ 1 ਵੱਜਦੇ ਨੇ ਤੇ 37.95%, ਜ਼ਿਆਦਾ ਵਾਧਾ ਜਿਹੜਾ ਹੈ ਉਹ ਨਹੀਂ ਹੁੰਦਾ ਹੈ। ਤੇ ਉਸ ਤੋਂ ਬਾਅਦ ਜੇਕਰ ਮੈਂ ਗੱਲ ਕਰਾਂ ਤੇ ਅੱਗੇ ਜਾਈਏ ਅਸੀਂ ਜਦੋਂ 3 ਵਜੇ, ਤਾਂ 3 ਵਜੇ 45.66% ਜਿਹੜਾ ਹੈ ਉਹ ਵੋਟਾਂ ਪੈ ਚੁੱਕੀਆਂ ਸੀਗੀਆਂ। ਲੋਕ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਹਾਲਾਂਕਿ ਇਲੈਕਸ਼ਨ ਕਮਿਸ਼ਨ ਵੱਲੋਂ ਭਾਰੀ ਜਿਹੜੇ ਨੇ ਉਹ ਬੰਦੋਬਸਤ ਕੀਤੇ ਗਏ ਨੇ। ਕਾਫੀ ਤਰੀਕੇ ਦੇ ਨਾਲ ਵੋਟਰ, ਜੋ ਵੋਟਰ ਵੋਟ ਪਾਉਣ ਪਹੁੰਚਦੇ ਨੇ, ਉਹਨਾਂ ਨੂੰ ਕਿਸੇ ਤਰੀਕੇ ਦੀ ਤਕਲੀਫ ਨਾ ਆਵੇ ਜਾਂ ਫਿਰ ਗਰਮੀ ਤੋਂ ਰਾਹਤ ਦੇ ਲਈ ਛਬੀਲ ਅਤੇ ਠੰਡੇ ਪਾਣੀ ਦੀ ਵੀ ਜਿਹੜੀ ਆ ਉਹ ਵਿਵਸਥਾ ਕੀਤੀ ਗਈ ਸੀਗੀ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਉਹ ਵੋਟਰ ਜਿਹੜੇ ਨੇ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਤਾਂ 3 ਵਜੇ ਤੱਕ 45.66% ਜਿਹੜੀ ਹੈ ਉਹ ਵੋਟਾਂ ਪੈ ਚੁੱਕੀਆਂ ਸੀ ਤੇ ਉਸ ਤੋਂ ਬਾਅਦ ਸਿੱਧਾ 5 ਵਜੇ ਜੋ ਕਿ 53.66% VOTING ਜਿਹੜੀ ਹੈ ਉਹ ਹੋਈ ਹੈ। ਹੁਣ 6 ਵਜੇ ਲਾਸਟ ਜਿਹੜਾ ਹੈ ਉਹ ਪਤਾ ਲੱਗਣਾ ਕਿ ਕਿੰਨੇ ਪਰਸੈਂਟ ਟੋਟਲ ਪੰਜਾਬ ਦੇ ਵਿੱਚ, ਟੋਟਲ ਜਲੰਧਰ ਦੇ ਵਿੱਚ ਕਿੰਨੇ ਪਰਸੈਂਟ ਜਿਹੜੀ ਹੈ ਉਹ ਵੋਟਾਂ ਪਈਆਂ ਨੇ। ਇਸ ਵਕਤ ਅਸੀਂ ਜਲੰਧਰ ਦੇ ਨਹਿਰੂ ਗਾਰਡਨ ਸਕੂਲ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਵਿੱਚ ਭਾਰੀ ਜਿਹੜੀ ਹੈ ਉਹ ਸੰਖਿਆ ਦੇਖਣ ਨੂੰ ਮਿਲੀ। ਜਲੰਧਰ ਦਾ ਸੈਂਟਰਲ ਏਰੀਆ ਹੈ, ਜਿਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਨੇ ਉਹ ਪੁਰਜ਼ੋਰ ਤਰੀਕੇ ਦੇ ਨਾਲ ਆ ਕੇ ਜਿਹੜਾ ਹੈ ਉਹ ਵੋਟ ਪਾਉਂਦੇ ਹੋਏ ਨਜ਼ਰ ਆ ਰਹੇ ਸੀਗੇ। 6 ਵੱਜ ਚੁੱਕੇ ਨੇ। ਇਸ ਟਾਈਮ ਦੇ ਵਿੱਚ ਗੇਟ ਜਿਹੜਾ ਹੈ ਉਹ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕਿ ਦਿਖਾ ਦੇਵੇ, ਗੇਟ ਨੂੰ ਜਿਹੜਾ ਹੈ ਉਹ ਤਾਲਾ ਲਗਾ ਦਿੱਤਾ ਗਿਆ ਹੈ ਤਾਂ ਕਿ ਅੰਦਰੋਂ ਬਾਹਰ ਅਤੇ ਬਾਹਰੋਂ ਅੰਦਰ ਕੋਈ ਜਿਹੜਾ ਹੈਗਾ ਹੈ ਉਹ ਨਾ ਜਾ ਸਕੇ।
ਜਿਹੜੇ ਸੈਨਿਕ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਨੇ, ਕਿਉਂਕਿ ਕੁਝ ਹੀ ਸਮੇਂ ਦੇ ਵਿੱਚ ਸਾਰਾ ਕੁਝ ਬੰਦ ਹੋ ਗਿਆ ਅਤੇ ਹੁਣ ਕੁਝ ਕੁ ਮਿੰਟਾਂ ਦੇ ਬਾਅਦ ਜਿਹੜਾ ਹੈ ਉਹ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹ ਇੱਥੋਂ ਬਾਹਰ ਆਉਣਗੀਆਂ, ਬੱਸਾਂ ਦੇ ਵਿੱਚ ਚਾੜੀਆਂ ਜਾਣਗੀਆਂ ਅਤੇ ਬੱਸਾਂ ਤੋਂ ਸਿੱਧਾ ਜਿਹੜਾ ਹੈਗਾ ਹੈ ਉਹ ਸਟਰੋਂਗ ਰੂਮ ਦੇ ਵਿੱਚ ਜਾਣਗੀਆਂ। ਸਟਰੋਂਗ ਰੂਮ ਦੇ ਵਿੱਚ ਜਾ ਕੇ ਇਹਨਾਂ ਨੂੰ ਰੱਖਿਆ ਜਾਵੇਗਾ ਤੇ 4 ਤਰੀਕ ਨੂੰ ਕਈ ਸਾਰੇ ਲੀਡਰਾਂ ਦਾ ਭਵਿੱਖ ਜਿਹੜਾ ਹੈ ਉਹ ਖੋਲ੍ਹਿਆ ਜਾਵੇਗਾ, ਜਿਨ੍ਹਾਂ ਵਿੱਚੋਂ ਪੰਜਾਬ ਦੇ 13 ਜਿਹੜੇ ਨੇ ਉਹ ਐਮਪੀ ਚੁਣੇ ਜਾਣਗੇ। ਪਰ ਉਸ ਤੋਂ ਪਹਿਲਾਂ ਪੂਰਾ ਸਿਨੈਰੀਓ ਕੀ ਰਿਹਾ, ਉਹ ਤੁਹਾਨੂੰ ਅਸੀਂ babushahi times ਦੇ ਉੱਤੇ ਦਿਖਾਇਆ ਹੈ। ਸਵੇਰ ਤੋਂ ਤਸਵੀਰਾਂ ਤੁਹਾਡੇ ਨਾਲ ਜੋ ਸੀਗੀਆਂ ਜਲੰਧਰ ਦੇ ਵਿੱਚ ਗਰਾਊਂਡ ਜ਼ੀਰੋ ਦੇ ਵਿੱਚ, ਉਹ ਵੀ ਤੁਹਾਨੂੰ ਜਿਹੜੀ ਹੈ ਉਹ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਆਖਰੀ ਸਮਾਂ ਹੈ, ਆਖਰੀ ਸਮੇਂ ਦੇ ਵਿੱਚ ਕੀ ਕੁਝ ਤਸਵੀਰਾਂ ਨੇ ਉਹ ਵੀ ਜ਼ਰੂਰ ਅਸੀਂ ਤੁਹਾਨੂੰ ਦਿਖਾਉਣ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰਾਂਗੇ। ਇਹ ਤੁਸੀਂ ਜ਼ਰੂਰ ਦੇਖੋ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹੈ, ਜਿਸ ਜਗ੍ਹਾ ਦੇ ਉੱਤੇ ਬੂਥ ਬਣਿਆ ਹੈ ਅਤੇ ਇਸ ਬੂਥ ਦੇ ਉੱਤੇ ਕਾਫੀ ਲੋਕ ਜਿਹੜੇ ਨੇ ਉਹ ਵੋਟ ਪਾਉਣ ਦੇ ਲਈ ਸਵੇਰੇ, ਦੁਪਹਿਰ ਅਤੇ ਰਾਤ ਨੂੰ, ਸ਼ਾਮ ਤੱਕ ਸੌਰੀ, ਜਿਹੜਾ ਹੈ ਉਹ ਪਹੁੰਚੇ ਨੇ। ਹਾਲੇ ਹੁਣੇ ਵੀ 6 ਵਜੇ ਤੋਂ ਕੁਝ ਸਮਾਂ ਪਹਿਲਾਂ ਵੀ ਲੋਕ ਜਿਹੜੇ ਨੇ ਉਹ ਵੋਟ ਪਾਉਣ ਦੇ ਲਈ ਇਸ ਜਗ੍ਹਾ ਦੇ ਉੱਤੇ ਪਹੁੰਚ ਰਹੇ ਸੀ। ਪੂਰੇ ਤਰੀਕੇ ਦੇ ਨਾਲ ਪੁਖਤਾ ਪ੍ਰਬੰਧ ਕੀਤੇ ਗਏ ਸੀ ਤਾਂ ਕਿ ਕਿਸੇ ਵੀ ਤਰੀਕੇ ਦੇ ਲੋਕਾਂ ਨੂੰ ਜਿਹੜਾ ਹੈਗਾ ਹੈ ਵੋਟ ਪਾਉਣ ਦੇ ਵਿੱਚ ਨੁਕਸਾਨ ਜਾਂ ਫਿਰ ਤਕਲੀਫ ਜਿਹੜੀ ਹੈ ਉਹ ਨਾ ਹੋ ਸਕੇ। ਇਹ ਤੁਸੀਂ ਤਸਵੀਰ ਦੇਖੋ, ਹੁਣ ਕੁਝ ਹੀ ਸਮੇਂ ਦੇ ਵਿੱਚ ਜੋ ਰੂਮ ਬਣਾਏ ਨੇ, ਸਟਰੋਂਗ ਰੂਮ ਬਣਾਏ, ਜਿਸ ਜਗ੍ਹਾ ਦੇ ਉੱਤੇ VOTING ਪੈ ਰਹੀ ਹੈ, ਬੂਥ ਬਣਾਏ ਨੇ, ਉੱਥੋਂ ਹੁਣ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਉਹ ਕੱਢੀਆਂ ਜਾਣਗੀਆਂ। ਇਸ ਵਕਤ ਪ੍ਰੋਪਰ ਤਰੀਕੇ ਦੀ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਜਿਵੇਂ ਈਵੀਐਮ ਮਸ਼ੀਨਾਂ ਨੂੰ ਲਗਾਇਆ ਗਿਆ ਸੀ, ਉਂਝ ਹੀ ਈਵੀਐਮ ਮਸ਼ੀਨਾਂ ਨੂੰ ਹੁਣ ਕੱਢਿਆ ਜਾਵੇਗਾ ਅਤੇ ਉਸ ਤੋਂ ਬਾਅਦ ਇਹਨਾਂ ਈਵੀਐਮ ਮਸ਼ੀਨਾਂ ਨੂੰ ਜਿਹੜਾ ਹੈਗਾ ਉਸ ਜਗ੍ਹਾ ਤੋਂ ਲਿਜਾ ਕੇ ਸਟਰੋਂਗ ਰੂਮ ਤੱਕ ਰੱਖਿਆ ਜਾਵੇਗਾ। ਤਾਂ ਇਹ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.